ਅਸਸਲਾਮੁਅਲੈਕਮ ਮੈਂ ਉਮੀਦ ਕਰਨੀ ਆ ਤੁਸੀਂ ਠੀਕ ਠਾਕ ਹੋ ਆਂ ਜੀ ਅੱਜ ਜੜੀ ਕਲਾਜ ਹੋਗੇ ਸੰਤ ਮਸਕੀਨ ਜੀ ਅੱਜ ਦੀ ਜਿਹੜੀ ਕਥਾ ਵਾ ਬਹੁਤ ਹੀ ਜ਼ਬਰਦਸਤ ਆ ਉਹ ਇੱਕ ਮੁਸਲਮਾਨ ਫਕੀਰ ਦੇ ਉੱਤੇ ਆ ਕਿ ਜਦੋਂ ਮੁਸਲਮਾਨ ਫਕੀਰ ਅੱਲਾ ਪਾਕ ਦੀ ਜ਼ਾਤ ਦਾ ਵਾਹਿ ਗੁਰੂਜ਼ ਨਾ ਜਫਾ ਲਾ ਪੈਂਦਾ ਤੇ ਉਹਦੀ ਜ਼ਿੰਦਗੀ ਕਿਸ ਤਰ੍ਹਾਂ ਬਦਲ ਜਾਂਦੀ ਆ ਬਹੁਤ ਹੀ ਖੂਬਸੂਰਤ ਕਥਾ ਵਾ ਪਹਿਲਾਂ ਖੈਰ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਨੂੰ ਅੱਗੇ ਬੇਨਤੀ ਹੈ ਕਿ ਸਾਡੇ ਚਾਰਾਂ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿੱਤਾ ਤਾਂ ਪਹੁੰਚ ਲੈ ਦੇਣ ਆਪਦੀ ਵੀਡੀਓ। ਐਸੀ ਪੁਰਸ਼ ਨੂੰ ਕਹਿੰਨ ਜੀਵਨ ਮੁਕਤ। ਰਹਿੰਦੇ ਇਸ ਤਨ ਦੇ ਚਨੇ ਤਨ ਤੋਂ ਨਿਰਲੇ। ਭਾਈ ਮਨੀ ਸਿੰਘ ਐਸੇ ਹੀ ਸਨ। ਭਾਈ ਮਤੀदास ਐਸੇ ਹੀ ਸਨ। ਭਾਈ ਤਾਰੂ ਜੀ ਐਸੇ ਹੀ ਸਨ। ਇਸਲਾਮੀ ਦੁਨੀਆ 'ਚ ਵੀ ਇੱਕ ਹੋਇਆ ਹੈ। ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ ਜੁਨੈਦ ਦਾ ਚੇਲਾ ਸੀ ਜੁਨੈਦ ਨੇ ਇਸ ਨੂੰ ਧਿਆਨ ਸਾਧਨਾ ਦੱਸੀ ਸੀ ਜਪ ਕਰਿਆ ਕਰਦਾ ਸੀ ਅੱਲਾਹ ਹੁਦਾ ਜਪ ਕਰਦਾ ਸੀ ਵਾ ਇੱਕ ਦਿਨ ਉਹਦੇ ਜ਼ਬਾਨ ਚੋਂ ਉੱਚੀ ਹੂਕ ਨਿਕਲੀ ਅਨਲ ਹੱਕ ਅਨਲ ਹੱਕ ਅਨਲ ਹੱਕ ਕਿਦਰੇ ਧਨ ਧੋਨੇ ਨਾਲ ਟਕਰਾ ਗਈ ਨਾਕ ਖੁੱਲ ਗਈ ਰੱਬੁਲ ਮਜੀਦ ਹਾਜ਼ਰਤ ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲ ਹਕ ਮੈਂ ਹਕ ਹੋ ਗਿਆ ਮੈਂ ਸੱਚ ਹੋ ਗਿਆ ਜ਼ੁਨੇਦ ਕਹਿੰਦਾ ਐ ਮੇਰੇ ਬੱਚੇ ਇਸ ਡੇਰੇ ਤੋਂ ਬਾਹਰ ਤੂੰ ਇਹ ਨਹੀਂ ਕਹਿਣਾ ਨਹੀਂ ਤੇ ਮੈਂ ਤੈਨੂੰ ਬਚਾ ਨਹੀਂ ਸਕਾਂਗਾ ਇਹ ਕੋਫਰ ਨਹੀਂ ਬੋਲਣਾ ਤਾਂ ਮਨਸੂਰ ਕਹਿਣ ਲੱਗਾ ਛਾ ਮੇਰੇ ਮੁਰਸ਼ਦ ਮੈਂ ਨਹੀਂ ਕਹਾ ਨਹੀਂ ਕਹਾਵਾਂਗਾ ਪਤਾ ਜ਼ੁਨੈਦ ਨੇ ਕੀ ਆਖਿਆ ਨਹੀਂ ਇੰਜ ਨਹੀਂ ਕੋਈ ਪਤਾ ਨਹੀਂ ਤੂੰ ਮਸਤ ਫਕੀਰ ਹੈ ਤੂੰ ਖੁਦਾ ਦੀ ਕਸਮ ਚੁੱਕ ਕੇ ਨਹੀਂ ਕਹਾਂਗਾ ਹੁਣ ਜਦ ਮੁਰਸ਼ਦ ਆਗੇ ਦੇ ਵਿਚਾਰਾ ਕੀ ਕਰੇ ਉਹਨੇ ਆਖ ਦਿੱਤਾ ਕਸਮੇ ਖੁਦਾ ਅਨਲ ਹਕ ਨਹੀਂ ਕਹਾਂਗਾ ਨਹੀਂ ਕਹਾਂਗਾ ਸ਼ਾਮ ਦੇ ਸਮੇਂ ਕਹਰਾ ਦੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ ਜਿਹਨੂੰ ਬ੍ਰह्म ਭੋਜ ਕਹਿੰਦੇ ਨੇ ਅਸੀਂ ਲੰਗਰ ਕਹਿੰਦੇ ਆ ਉਹਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਜਿਹੜੇ ਚੋਟੀ ਦੇ ਨਾਮ ਪਰ ਫਕੀਰ ਸਨ ਮਿਸਰ ਦੇ ਵਿੱਚ ਖਾਸ ਕਰਕੇ ਕਾਹਰਾ ਦੇ ਵਿੱਚ ਤੋਂ ਜ਼ੁਨੈਦ ਨੂੰ ਵੀ ਤੇ ਸੱਦੇ ਪੱਤਰ ਆਇਆ ਸੀ ਤੇ ਸੱਦੇ ਪੱਤਰ ਵਿੱਚ ਇਹ ਸੀ ਹਰ ਇੱਕ ਫਕੀਰ ਆਪਣੇ ਨਾਲ ਇੱਕ ਦੋ ਸ਼ਿਸ਼ ਲੈ ਸਕਦਾ ਹੈ ਸ਼ਾਮ ਨੂੰ ਤਿਆਰ ਹੋ ਕੇ ਜਦ ਜ਼ੁਨੈਦ ਚੱਲਣ ਲੱਗੇ ਤਾਂ ਇੱਕਦਮ ਖਿਆਲ ਆਇਆ मंसूर بیٹھے ਚਲ ਤੂੰ ਮੇਰੇ ਨਾਲ ਅਜੇ ਤੂੰ ਰੋਟੀ ਨਹੀਂ ਖਾਧੀ ਚੱਲ ਮੇਰੇ ਨਾਲ ਬਾਦਸ਼ਾਹ ਦੇ ਘਰ ਦਾਵਤ ਹੈ ਉਹਨੇ ਸਾਰੇ ਫਕੀਰਾਂ ਨੂੰ ਬੁਲਾਇਆ ਚੱਲੀ ਹੁਣ ਮੁਰਸ਼ਦ ਦਾ ਹੁਕਮ ਵਿਚਾਰਾਂ ਨਾਲ ਚੱਲ ਪਿਆ ਪਹੁੰਚ ਗਏ ਬਾਦਸ਼ਾਹ ਦੇ ਮਹਿਲ ਜਿਵੇਂ ਇਸਲਾਮੀ ਢੰਗ ਹੁੰਦਾ ਹੈ ਦਸਤਰਖਾਨ ਵਿਛਾਇਆ ਹੋਇਆ ਸੀ ਗੋਲ ਜ਼ਾਇਰੇ ਚ ਫਕੀਰ ਬੈਠੇ ਨੇ ਕੋਈ 50 60 ਦੇ ਕਰੀਏ ਅੱਗੋ ਬਾਂਡੇ ਰੱਖੇ ਜਾ ਰਹੇ ਨੇ ਵਿਚਕਾਰ ਬਾਦਸ਼ਾਹ ਵੀ ਬੈਠਾ ਇਤਨੇ ਸਾਰੇ ਅਨਭਵੀ ਫਕੀਰ ਹੋਣ ਤੇ ਗੱਲਾਂ ਤੇ ਖੁਦਾ ਦੀਆਂ ਚੱਲਣ ਗਿਆ ਰੱਬ ਦੀਆਂ ਗੱਲਾਂ ਚੱਲ ਪਈਆਂ ਜਦ ਜ਼ੁਨੈਦ ਦੀ ਵਾਰੀ ਆਈ ਤੋ ਜ਼ੁਨੈਦ ਸਿਰਫ ਉਪਰੋਂ ਉਪਰੋਂ ਗੱਲ ਨਹੀਂ ਕਰਦਾ ਸੀ ਗਹਿਰਾਈ ਤੋਂ ਜਿੰਨੀ ਗਹਿਰਾਈ ਤੋਂ ਧੁਨ ਨਿਕਲਦੀ ਸੀ ਉਤਨੇ ਗਹਿਰੇ ਉਸ ਦੀ ਸ਼ਰਧਾ ਸੀ ਉਤਨਾ ਗਹਿਰਾ ਉਸ ਦਾ ਵਿਸ਼ਵਾਸ ਸੀ ਉਤਨੀ ਗਹਿਰੀ ਉਸ ਦੀ عقਈਦਤ ਸੀ ਵਾਹ ਦੋ ਚਾਰ ਲਫ਼ਜ਼ ਹੀ ਅਜੇ ਖੁਦਾ ਬਾਰੇ ਬੋਲੇ ਹੈ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲਹ ਅਨਰਗ ਬਾਦਸ਼ਾਹ ਨੂੰ ਕਰੋਧ ਆ ਗਿਆ ਗੁੱਸਾ ਚੜ ਗਿਆ ਹੈ ਕਿ ਕਾਫਰ ਨਾਲ ਰੱਖਿਆ ਤੂੰ ਇਹ ਕਾਫਰ ਨੂੰ ਇੱਥੇ ਲੈ ਆਇਆ ਮੇਰੇ ਕੋਲ ਮੇਰਾ ਸਾਰਾ ਸਵਾਬ ਖਰਾਬ ਕਰ ਦੇਤਾ ਸਵਾਬ ਭਾਵੇਂ ਮੈਂ ਪੁੰਨ ਦਾ ਕੰਮ ਕੀਤਾ ਸੀ ਤੂੰ ਸਾਰਾ ਪਾਪ ਦੇ ਵਿੱਚ ਬਦਲ ਦਿੱਤਾ ਮੈਂ ਤੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਸਾਰਿਆਂ ਨੂੰ ਬਸਤਰ ਦੇਨੇ ਸੰ ਧਨ ਦੇਣਾ ਸੀ ਮੈਂ ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਦਿੱਤਾ ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ ਇਹਨੂੰ ਅਸੀਂ ਸਜ਼ਾ দেয়া 16 ਦਿਨ ਉਸਤੇ ਮੁਕਦਮਾ ਚਲਿਆ ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰਿਆ ਕਸੂਰ ਕੀ ਅਨਲਹਕ ਅਨਲਹਕ ਉਹਦੇ ਕੰਢ ਤੋਂ ਨਿਕਲਿਆ ਅੰਨ ਹੀ ਕਸੂਰ ਸੋਲੀ ਤੇ ਚੜਨਾ ਚਰਕੀਆਂ ਤੇ ਚੜਨਾ ਜ਼ਿੰਦਾ ਜਲਾਣਾ ਤਤੀ ਤਵੀ ਤੇ ਬਿਠਾਣਾ ਉਬਲਦੀ ਦੇਗ ਦੇ ਚ ਬਿਠਾਣਾ ਇਸ ਤਰ੍ਹਾਂ ਦੀਆਂ ਭਿਆਨਕ ਸਜ਼ਾਵਾਂ ਉੱਥੋਂ ਇੱਥੇ ਆਈਆਂ ਇਹ ਵੀ ਮੈਂ ਜ਼ਕਰ ਦੇ ਆ ਵਿਚਾਰੇ ਨੂੰ ਪਕੜ ਲਿਆ ਲਿਆ 16 ਦਿਨ ਮੁਕਦਮਾ ਚੱਲਿਆ ਗਵਾਈਆਂ ਦੀ ਗਵਾਈਆਂ ਲਿਆ ਗਿਆ ਨੇ ਕਿੱਥੇ ਕਿੱਥੇ ਆ ਗਿਆ ਸਾਰੇ ਨੇ ਦਾ ਇਹ ਕਹਿੰਦਾ ਹੀ ਰਹਿੰਦਾ ਅਨਲੌਕ ਦੈਟ ਇਜ਼ ਦੀ ਮੌਜੋਂ ਦੀ ਕਹਿ ਦਿੰਦਾ ਅਨਲੌਕ ਅੱਜ ਸੋਲਵਾ ਦਿਨ ਸੀ ਭਰੇ ਮੈਦਾਨ ਦੇ ਚ ਇਹਨੂੰ ਸੂਲੀ ਤੇ ਚੜਨ ਵਾਸਤੇ ਲੈ ਜਾ ਰਹੇ ਤਮਾਸ਼ੀਨ ਆਏ ਨੇ ਦੁਨੀਆ ਆਈ ਹੈ ਕਿਉਂਕਿ ਕਾਫਰ ਸਮਝਦੇ ਨੇ ਤੋਂ ਅੰਦਰ ਗਿਰਣਾ ਹੈ ਲੋਕਾਂ ਦੇ ਹੂੰ ਕਿਰਣਾ ਜ਼ੁਨੈਦ ਵੀ ਆਇਆ ਜਿਹੜਾ ਉਸ ਦਾ ਮੁਰਸ਼ਦ ਸੀ ਜਿਸ ਨੇ ਸਭ ਦੱਸਿਆ ਸੀ ਪਾਲਿਆ ਸੀ ਪੋਸਿਆ ਸੀ ਵੱਡਾ ਕੀਤਾ ਸੀ ਸਿਰਫ ਸਰੀਰਕ ਤੌਰ ਤੇ ਨਹੀਂ ਧਾਰਮਿਕ ਤੌਰ ਤੇ ਵੀ ਵੱਡਾ ਕੀਤਾ ਸੀ ਜਦ ਕਰਦਿਆਂ ਕਰਦਿਆਂ ਉਹ ਅਖੀਰਲੀ ਅਵਸਥਾ ਤੇ ਪਹੁੰਚਿਆ ਸੀ ਜ਼ੁਨੈਦ ਕੋਲ ਪਹੁੰਚਿਆ ਮਨਸੂਰ ਨੂੰ ਸੰਬੋਧਨ ਕਰਦਿਆਂ ਉਸ ਨੇ ਬੜੇ ਕੀਮਤੀ ਬੋਲ ਕਹਨੇ اے ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਵਾਹ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ ਮੈਨੂੰ ਐਸਾ ਮਹਿਸੂਸ ਬੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਭਰਾ ਆਨੰਦ ਨੂੰ ਆਨੰਦ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਵੀੜ ਨਹੀਂ ਆਉਂਦੀ ਤਦ ਹੀ ਸੂਤਰ ਹੈ ਕਿ ਛੋਟਾ ਜਿਹਾ ਧੰਮ ਪਰਦਾ ਸੂਤ ਰਹੇ ਆਨੰਦ ਚチェਰਾ ਵਿਰਾਸੀ ਉਮਰ ਦੇ ਚ ਵੱਡਾ ਸੀ ਚੇਲਾ ਬਣ ਗਿਆ ਸੀ ਆਨੰਦ ਬਹੁਤ ਵੱਡੀ ਭੀੜ ਦੇ ਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਕਦੀ ਭੀੜ ਨਹੀਂ ਜ਼ੁਨੇਦ ਕਹਿੰਦਾ ਇਤਨੀ ਵੱਡੀ ਭੀੜ ਦੇ ਚ ਪਾਗਲਾਂ ਦੀ ਭੀੜ ਵਿੱਚ ਕਿੰਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਪਾਗਲ ਬੰਨਾ ਗੁਨਾਹਗਾਰਾਂ ਦੀ ਭੀੜ ਵਿੱਚ ਕਿੰਨਾ ਸਵਾਭਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ ਇੱਕ ਗੁਨਾਹ ਹੋਵੇ ਇਹ ਜ਼ੁਨੈਦ ਕਹਿ ਰਿਹਾ ਹੈ ਭੀੜ ਪਾਗਲਾਂ ਦੀ ਹੈ ਸਿਆਣਾ ਤੋਂ ਇੱਕ ਹੈ ਭੀੜ ਗੁਨਾਗਾਰਾਂ ਦੀ ਹੈ ਪੁਨੀਤ ਤੋਂ ਇੱਕ ਹੈ ਮੈਂ ਨਹੀਂ ਬਚਾ ਸਕਦਾ ਮੈਂ ਨਹੀਂ छुड़ा ਸਕਦਾ ਮੈਨੂੰ ਦੁੱਖ ਹੈ ਬਹੁਤ ਦੁੱਖ ਹੈ ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ ਇੱਕ ਗਿਲਾ ਕਰਨ ਲਈ ਮਨਸੂਰ ਕਹਿੰਦਾ ਮੇਰੇ ਮੁਰਸ਼ਦ ਕੀ ਗਿਲਾ ਹੈ ਮੇਰੇ ਕੋਲ ਕੀ ਨਹੀਂ ਗਲਤੀ ਹੋਈ ਤੁਹਾਨੂੰ ਕੀ ਗਿਲਾ ਹੈ ਜ਼ੁਨੈਦ ਕਹਿੰਦਾ ਗਿਲਾ ਇਹ ਹੈ ਤੂੰ ਖੁਦਾ ਦੀ ਕਸਮ ਚੁੱਕੀ ਸੀ ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗਾ ਪਰ ਤੂੰ ਆਖੇ ਮੇਰੇ ਸਾਹਮਣੇ ਆਖੇ ਭਰੀ ਮਹਿਫਿਲ ਦੇ ਚ ਆਖੇ ਤੂੰ ਖੁਦਾ ਦੀ ਕਸਮ ਤੋੜੀ ਹੈ ਇਹ ਕਿਉਂ ਕਹਿੰਦਾ ਹੈ ਇਹ ਕਿਉਂ ਕਹਿੰਦਾ ਹੈ ਬਸ ਮੈਂ ਇਹ ਗਿਲਾ ਕਰਨਾ ਤੂੰ ਪੁਨੀਤ ਹੈ ਤੂੰ ਮਹਾਨ ਹੈ ਤੂੰ ਬਹੁਤ ਵੱਡਾ ਸਿਆਣਾ ਹੈ دانشਮੰਦ ਹੈ ਪਰ ਇੱਕ ਗਲਤੀ ਇਹ ਪਹਾੜ ਜਿਹੀ ਤੇਰੇ ਕੋਲ ਹੋ ਗਈ ਹੈ ਤੂੰ ਖੁਦਾ ਦੀ ਕਸਮ ਚੁੱਕੀ ਹੈ ਤੇ ਫਿਰ ਅਨਲ হক ਆਖੇ ਹੁਣ ਪਤਰ ਮਨਸੂਰ ਕੀ ਕਹਿੰਦਾ ਮੇਰੇ ਮੁਰਸ਼ਦ ਮੈਂ ਅਨਲ হক ਨਹੀਂ ਆਖਿਆ ਨਹੀਂ ਆਖਿਆ ਮਨਸੂਰ ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ ਤੇ ਜੇ ਖੁਦਾ ਹੀ ਅਨਲ হক ਆਖਣ ਲੱਗ ਪਵੇ ਤੂੰ ਵਿਚਾਰਾ ਮਨਸੂਰ ਕੀ ਕਰੇਗਾ ਮੈਂ ਨਹੀਂ ਆਖਿਆ ਕੰਨਨ ਸੁਨੇਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਨਹੀਂ ਆਖਿਆ ਵਾਕਈ ਖੁਦਾ ਤੇਰੇ ਅੰਦਰੋਂ ਹੋ ਗਿਆ ਤੂੰ ਨਹੀਂ ਜਲਾਦ ਨੇ ਭਾਈ ਮਨੇ ਸਿੰਘ ਦੇ ਪੈਰ ਕੱਟ ਦਿੱਤੇ ਨੇ ਹੱਥ ਕੱਟ ਦਿੱਤੇ ਨੇ ਗਰਦਨ ਦੀ ਵਾਰੀ ਤੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਿਸੇ ਧੁਨ ਵਿੱਚ ਕਰ ਰਹੇ ਸਨ ਮਸਤੀ ਵਿੱਚ ਸਿਰਫ ਤਿੰਨ ਪੌੜੀਆਂ ਰਹਿੰਦੀਆਂ ਸਨ ਤੇ ਸ਼ਲੋਕ ਰਹਿੰਦਾ ਸੀ ਭਾਈ ਸਾਹਿਬ ਬੋਲ ਪਏ ਥੋੜੀ देर ਰੁਕ ਜਾ ਆ ਮੇਰਾ ਪਾਠ ਪੂਰਾ ਹੋਣ ਲੈ ਮੁਕੰਮਲ ਹੋਣ ਲੈ ਕਿਉਂਕਿ ਜੀਵਨ ਇੱਕ ਸਾਜ਼ ਹੈ ਤੇ ਸਾਜ਼ ਨਾ ਰਿਹਾ ਤੂੰ ਮੈਂ ਉਹ ਪਾਠ ਨਹੀਂ ਕਰ ਸਕਾਂਗਾ ਤੂੰ ਗਰਦਨ ਕਟਣੀ ਹੈ ਕਟ ਪਰ ਥੋੜਾ ਜਿਆ ਰੁਕ ਜਾ ਜਲਾਦ ਕਹਿੰਦਾ ਮੈਨੂੰ ਇਜਾਜ਼ਤ ਨਹੀਂ ਇਸ ਤਰ੍ਹਾਂ ਦੀ ਮੈਂ ਨਹੀਂ ਰੁਕ ਸਕਦਾ ਵਾਰ ਕੀਤਾ ਗਰਦਨ ਢੜ ਤੋਂ ਅਲੱਗ ਕਰ ਦਿੱਤੀ ਕبھی ਸੰਤੋਖ ਸਿੰਘ ਜੀ ਗੁਰਪ੍ਰਤਾਪ ਦੇ ਲਿਖਦੇ ਨੇ ਰੋਮ ਰੋਮ ਵਿੱਚ ਉੱਚੀ ਧੁਨ ਸੂਰਜ ਜੋ ਹੈ ਸੂਰਜ ਪ੍ਰਕਾਸ਼ ਤੇਜ ਲਿਖਦੇ ਨੇ ਜਬਜੀ ਸਾਹਿਬ ਦੀ ਉੱਚੀ ਉੱਚੀ ਧੁਨ ਰੋਮ ਰੋਮ ਦੇ ਚੋਂ ਨਿਕਲ ਰਹੀ ਸੀ ਜਦ ਪਾਠ ਦਾ ਭੋਗ ਪਿਆ ਆਖਰੀ ਪ੍ਰਾਣ ਤਾਂ ਗਏ ਰੋਮ ਰੋਮ ਜੇ ਰਸਨਾ ਭਾਉ ਇਸ ਤਰ੍ਹਾਂ ਦਾ ਮੈਂ ਸੁਣਿਆ ਔਰ ਇਤਿਹਾਸ ਦੇ ਵਿੱਚ ਵੀ ਹੈ ਇਸ ਦਾ ਤਜਰਬਾ ਅਮਰੀਕਾ ਨੇ ਕੀਤਾ ਹੈ ਕਿ ਐਸਾ ਜਾਨਵਰ ਉਹਨਾਂ ਨੇ ਸਮੁੰਦਰ ਤੋਂ ਪਕੜਿਆ ਹੈ ਜੋ ਬੰਦਰ ਦੀ ਤਰ੍ਹਾਂ ਮਨੁੱਖ ਦੀ ਨਕਲਾਂ ਕਰਦਾ ਹੈ ਉਹਨੂੰ ਟ੍ਰੇਨਿੰਗ ਦਿੰਦੇ ਪੈਨੇ ਸਮੁੰਦਰ ਵਿੱਚ ਉਹ ਗਸ਼ਤ ਲਾਏਗਾ ਬਹੁਤ ਕੁਝ ਦੱਸਿਆ ਕਰੇਗਾ ਮੈਂ ਤਾਂ ਪੇਪਰਾਂ 'ਚ ਪੜ੍ਹ ਕੇ 당ਗ ਰਹਿ ਗਿਆ ਇੱਕ ਜਾਨਵਰ ਹੈ ਸੂਰ ਦੀ ਸ਼ਕਲ ਦਾ ਥੋੜਾ ਜਿਹਾ ਲੇਕਿਨ ਮਨੁੱਖ ਦੀ ਨਕਲ ਕਰਦਾ ਹੈ ਰੱਬ ਦੀ ਨੇ ਉਹਨੂੰ ਪਕੜਿਆ ਉਹਨੂੰ ਤਰ੍ਹਾਂ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਉਸ ਦੀ ਬੋਲਣ ਦੀ ਆਦਤ ਬੜੀ ਹੈ ਯਾਨੀ ਆਵਾਜ਼ ਕੱਢਣ ਦੀ ਖੜਾ ਖੜਾ ਇੱਕ ਮਿੰਟ ਬਾਅਦ ਆਵਾਜ਼ ਕੱਢੇਗਾ ਉੱਚੀ ਆਵਾਜ਼ ਕੱਢੇਗਾ ਉਹਨਾਂ ਨੇ ਤਜਰਬਾ ਕੀਤਾ ਇਹਦਾ ਮੂੰਹ ਬੰਦ ਕਰਦੇ ਆਂ ਦੇਖਦੇ ਆਂ ਦੇ ਅੰਦਰ ਬੋਲਣ ਦਾ ਇਕੂ ਕਕਰਨ ਦਾ ਆਵਾਜ਼ ਕਰਨ ਦਾ ਕਿਤਨਾ ਜਜ਼ਬਾ ਹੈ ਕਿ ਤੜਪਦਾ ਹੈ ਕਿ ਨਹੀਂ ਮੂੰਹ ਕੱਸ ਕੇ ਬੰਦ ਕੀਤਾ ਗਿਆ ਉਹਦੇ ਸਾਹਮਣੇ ਜਿਹੜੀ ਉਹਦੀ ਆਵਾਜ਼ ਸੀ ਜੋ ਰਿਕਾਰਡ ਕੀਤੀ ਗਈ ਸੀ ਉਹ ਰਿਕਾਰਡ ਚਲਾਈ ਗਈ ਟੇਪ ਚਲਾਈ ਗਈ ਹੁਣ ਉਹ ਤੜਪਦਾ ਕੋਸ਼ਿਸ਼ ਕਰਦਾ ਹੈ ਮੂੰਹ ਚੋਂ ਆਵਾਜ਼ ਕੜਨਾ ਪਰ ਮੂੰਹ ਬੰਨੇ ਹੋਇਆ ਉਹਦੇ ਰੋਂਗਟੇ ਖੜੇ ਹੋ ਗਏ ਸਰੀਰ ਦੇ ਸਾਰੇ ਰੋਮਪਿਆਂ ਦੇ ਚੋਂ ਉਹ ਆਵਾਜ਼ ਆਉਣ ਲੱਗ ਪਈ ਇੱਕ ਸਾਇੰਟਿਸਟ ਦਾ ਇਹ ਲੇਖ ਪੜ੍ਹ ਕੇ ਮੈਂ ਤੇ ਡੰਗ ਰਹਿ ਗਿਆ ਫਿਰ ਗੱਲ ਸਪਸ਼ਟ ਹੋ ਗਈ ਰੋਮ ਰੋਮ ਜੈ ਦਸਨਾ ਗੁਰੂਮukh ਰੋਮ ਰੋਮ ਹਰਦੇ ਆਵੇ ਜਜ਼ਬੇ ਨਾਲ ਇਤਨਾ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਪਿੱਛੋਂ ਜਜ਼ਬੇ ਦਾ ਹੜ ਆ ਜਾਂਦਾ ਹੈ ਇੱਕ ਜ਼ਬਾਨ ਨਾਲ ਉਹ ਧੁਨ ਕੱਢਣੀ ਔਖੀ ਹੋ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਂਦੀ ਹੈ ਭਾਈ ਸਾਹਿਬ ਭਈ ਮਨੀ ਸਿੰਘ ਜੀ ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ ਜਾਰੀ ਸੀ ਪਾਠ ਦਾ ਭੋਗ ਪਿਆ ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਣ ਕਿ ਐਸੇ ਮਨੁੱਖ ਸਰੀਰ ਦੇ ਹੁੰਦਿਆਂ ਹੋਇਆਂ ਸਰੀਰ ਨੂੰ ਰੱਖ ਕੇ ਵੀ ਕਿਦਰੇ ਭਰਮਣ ਕਰ ਸਕਦੇ ਨੇ ਗੁਰੂ ਹਰ Rai ਸਾਹਿਬ ਜੋ ਥੋੜਾ ਬਹੁਤ ਨਰਾਜ਼ ਹੋਏ ਬਾਬਾ ਰਾਮ ਰਾਏ ਤੇ ਇਕ ਤੇ ਬਤਰ ਕਰਾਂ ਮਾਤਾ ਉਸਨੇ ਔਰੰਗਜ਼ੇਬ ਨੂੰ ਦਿਖਾਈਆਂ ਦੂਸਰਾ ਅਕਸਰ ਪੰਜਵੇਂ ਦਸਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਥੂਲ ਸਰੀਰ ਦੇ ਚੋਂ ਕੱਢ ਦਿੰਦੇ ਸਨ ਚਲੇ ਜਾਂਦੇ ਸਨ ਇਹਨੂੰ ਰਵਿਦਾਸ ਇੰਜ ਕਹਿੰਦੇ ਨੇ ਜਿਉ ਜਿਉ ਸਹਿਰ ਕਰੇ ਤਿਉ ਬਾਵੇ ਮਹਿਰਮ ਮੈਲ ਨਾ ਕੋ ਅਟਕਾਵੇ ਹਰ ਗ੍ਰਹਿ ਨੇ ਛਤਰ ਦੇ ਮੇਰੇ ਮਹਿਰਮ ਨੇ ਮਹਿਰਮ ਕਹਿੰਦੇ ਨੇ ਆਪਣੇ ਤਰਸ ਪਿਆ ਮੈਂ ਰਹਿਮਤ ਹੋਈ ਜਿਹੜੇ ਸਾਰੇ ਪੜਦੇ ਨੇ ਰਹਿਮਤ ਸ਼ਬਦ ਨਹੀਂ ਹੈ ਤਰਸ ਪਿਆ ਮੈਂ ਰਹਿਮਤ ਹੋਈ ਤਰਸ ਖਾਦਾਏ ਪ੍ਰਮਾਤਮਾ ਨੇ ਪ੍ਰਮਾਤਮਾ ਸਾਡਾ ਆਪਣਾ ਹੋ ਗਿਆ ਮਹਿਰਮ ਮਹਿਰਮ ਤਰਸ ਪਿਆ ਮੈਂ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਮਹਿਰਮ ਮੈਲ ਨਾ ਕੋ ਅਟਕਾਵੇ ਰਬਦਾਸ ਕਹਿੰਦੇ ਸਭ ਮੇਰੇ ਮਹਿਰਮ ਨੇ ਮੈਨੂੰ ਕਿਸੇ ਵੀ ਗ੍ਰਹਿ ਨਿਛੱਤਰ ਦੇ ਜਾਣ ਵਿੱਚ اٹਕ ਨਹੀਂ ਹੈ ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ ਸੂਖਮ ਸਰੀਰ ਕਿਧਰ ਇਹਦਾ ਕਿਧਰ ਜਾ ਸਕਦਾ ਹੈ ਸ਼ੰਕਰਾਚਾਰੀਆ ਆਦੀ ਸ਼ੰਕਰਾਚਾਰੀਆ ਬਨਾਰਸ ਦਾ ਰਾਜਾ ਗੁਜ਼ਰਿਆ ਸੀ ਆਪਣੇ ਸਰੀਰ ਦੇ ਚੋਂ ਸੂਖਮ ਸਰੀਰ ਕੱਢ ਕੇ ਉਹਦੇ ਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ ਲੰਬੀ ਚੌੜੀ ਪੈਸ ਹੋ ਰਹੀ ਸੀ ਮੰਡਨ ਮੇਸ਼ਰ ਨਾਲ ਉਸ ਕਰਕੇ ਇਹ ਇੱਕ ਲੰਬਾ ਚੌੜਾ ਇਤਿਹਾਸ ਹੈ ਅਕਸਰ ਸ਼ੰਕਰਾਚਾਰੀਆ ਵੀ ਇਸ ਤਰ੍ਹਾਂ ਕਰ ਲੈਂਦਾ ਸੀ बाबा राम राय ਤੇ ਹਰ ਪੰਜਵੇਂ ਦਸਵੇਂ ਦਿਨ ਕਰ ਲੈਂਦੇ ਸੀ ਨਿਰਲੇਪ ਇੱਕ ਦਿਨ ਪਤਨੀ ਨੂੰ ਕਹਿਣ ਲੱਗੇ ਮੈਂ 7 ਦਿਨਾਂ ਬਾਅਦ ਆਵਾਂਗਾ ਸ਼ਾਮ ਤੱਕ ਨਹੀਂ ਜਿਵੇਂ ਮੈਂ ਘੰਟੇ ਦੋ ਘੰਟੇ ਚਾਰ ਜੰਨਾ ਇਸ ਤਰ੍ਹਾਂ ਨਹੀਂ ਤੂੰ 7 ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੇ ਸੂਖਮ ਸਰੀਰ ਦਾ ਸੰਬੰਧ ਤੇ ਟੁੱਟ ਗਿਆ ਉਹ ਨਹੀਂ ਹੈ ਅਸਥੂਲ ਹੈ ਮਸੰਦ ਜੋ ਖਾਰ ਖਾਂਦੇ ਸਨ RAM RAAY ਤੋਂ ਤੇ ਸੋਚਦੇ ਸਨ ਇਹਦੇ ਹੁੰਦੇ ਆ ਗੁਰੂ ਬਣਨਾ ਸਾਡਾ ਬੜਾ ਔਖਾ ਹੈ ਇਹਨੂੰ ਖਤਮ ਕਰੀਏ। ਤੋਂ ਪਤਾ ਕੀ ਹੈ ਚੀਤਾ ਸਜਾ ਲਈ ਅਰਥੀ ਬਣਾ ਲਈ ਤੇ ਲਿਟਾ ਦਿੱਤਾ। RAM RAAY ਨੂੰ ਲੈ ਜਾਣ ਲੱਗੇ ਪਤਨੀ ਰੋਂਦੀ ਪਈਏ ਬਈ ਉਹਨਾਂ ਨੇ ਕਿਹਾ 7ਵੇਂ ਦਿਨ ਮੈਂ ਆ ਜਾਣਾ। ਕੋ ਇਸ ਤਰ੍ਹਾਂ ਕਰਦੇ ਹੁੰਦੇ ਨੇ। ਕੁਛ ਜਿੰਦਾ ਮਨੁੱਖ ਨੂੰ ਜਲਾ ਰਿਹਾ ਉਹ ਤੜਪਦੀ ਰਹਿ ਗਈ ਉਲੈ ਦੇ ਸ਼ਮਸ਼ਾਨਗੜ ਅਗਲਾ ਦਿੱਤੀ ਅੱਧਾ ਸਰੀਰ ਜਲ ਗਿਆ ਉਦੋਂ ਸੂਕਸ਼ਮ ਸਰੀਰ ਵਾਪਸ ਆਇਆ ਕਿਧਰੇ ਖਬਰ ਪਹੁੰਚ ਗਈ ਉਹਨਾਂ ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ ਅੱਧੇ ਤੋਂ ਜ਼ਿਆਦਾ ਜਲ ਗਿਆ ਸੀ ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ RAM ਰਾਏ ਐ ਮਸੰਡੋ ਤੁਸੀਂ ਮੈਨੂੰ ਜ਼ਿੰਦਾ ਜਲਾਇਆ ਹੈ ਕੱਲ ਗਈ ਦਰਤਾਂ ਨੂੰ ਜ਼ਿੰਦਾ ਜਲਾਏਗਾ ਇਹ ਇਤਿਹਾਸ ਹੈ ਕਿ ਇਸ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇੜਾ ਦੋਂਦੇ ਜ਼ਿੰਦਾ ਜਲਾਇਆ ਦੁਸ਼ਟ ਹੋ ਗਏ ਸੀ ਬੜੇ ਜ਼ਾਲਮ ਹੋ ਗਏ ਸੀ ਰਾਮ ਰਾਏ ਅਕਸਰ ਇਸ ਤਰ੍ਹਾਂ ਜੋ ਹੈ ਕਰਦਾ ਹੁੰਦਾ ਸੀ ਨਿਰਲੇਪ ਹੋ ਜਾਂਦਾ ਸੀ ਇਸ ਤਰ੍ਹਾਂ ਦੇ ਪੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ मनसूर ਨੂੰ ਸੂਲੀ ਤੇ ਚੜਿਆ ਜਾ ਰਿਹਾ ਹੈ ਮੁਸਕੁਰਾਂਦਾ ਹੀ ਰਿਹਾ ਬੰਦ-ਬੰਦ ਕਟੇ ਜਾ ਰਹੇ ਨੇ ਮਨ ਹੀ ਸੰਗ ਵਿੱਚ ਪਾਠ ਕਰਦੇ ਪਾਠ ਕਰਦੇ ਉਬਲਦੀ ਦੇਗ ਦੇ ਚ ਬੈਠੇ ਨੇ ਤੱਤੀ ਤਵੀ ਤੇ ਬੈਠੇ ਨੇ ਗੁਰੂ ਅਰਜਨ ਦੇਵ ਜੀ ਕਹਿੰਦੇ ਆਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਬਈਓ ਸਾਹਿਬ ਕਾ ਸੋ ਮਾਫੇ ਲੈ ਮਾਨਿਆ ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਣੇ ਮਨੁੱਖ ਇਸ ਸਰੀਰ ਮਿਲਦਾ ਰਹੇਗਾ ਮਿਲਦਾ ਜੁਗ ਜੁਗ ਮੇਰੇ ਸਰੀਰ ਕਾ ਵਾਸ਼ਨਾ ਬੱਦਾ ਆਵੇ ਜਾਏ ਤੇ ਦੁੱਖ ਸੁਖ ਦੇ ਚ ਜਨਮ ਬੀਤਿਤ ਕਰਦਾ ਰਹੇਗਾ ਜਮੇਗਾ ਮਰੇਗਾ ਕਰਾਂ ਤਾਰੇ ਦੁੱਖ ਭੋਗੇਗਾ ਸੁਖ ਵੀ ਭੋਗੇਗਾ ਕਦੀ ਦਿਨ ਤੇ ਕਦੀ ਰਾ ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ ਜੋਤੀ ਜੋਤ ਰਲੇ ਜਿਸ ਦਿਨ ਸੋਕਸ਼ਮ ਸਰੀਰ ਜੋ ਜੋਤ ਹੈ ਪਰਮਾਤਮਾ ਦੇ ਚਿਲੇਨ ਹੋ ਜਾਏ ਉਸ ਤੋਂ ਪਹਿਲੇ ਨੇ ਕਿ ਚੰਦਾ ਰਹੇਗਾ ਭਾਰਤ ਦੇ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿੱਚ ਕਾਹਨ ਨੇ ਸਭ ਤੋਂ ਵੱਡਾ ਦੁੱਖ ਜਨਮ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾ ਹੈ ਪਿਆਦ ਇਸ ਨੰਮੇ ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜੰਮਦਾ ਹੈ ਮਰਦਾ ਹੈ ਜੰਮਦਾ ਹੈ ਮਰਦਾ ਹੈ ਪ੍ਰਭ ਜਨਮ ਮਰਨ ਨਿਵਾਰ ਆਰ ਪਰਿਓ ਦਵਾਰ ਇਹ ਉਦੋਂ ਆਉਂਦਾ ਜਦ ਧੁੰਨ ਨਾਭੀ ਤੱਕ ਪਹੁੰਚਦੀ ਹੈ 나ਪ ਪੂਰੀ ਖੁੱਲ ਜਾਂਦੀ ਹੈ ਸਰੀਰ ਜ਼ਿੰਦਾ ਰਹਿੰਦਾ ਹੈ ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਹੈ ਕਾਮਨਾਵਾਂ ਦੀ ਮੌਤ ਹੋਏ ਤਵੇ ਰੋ ਅੱਜ ਦੀ ਕਥਾ ਚ ਆਪਾਂ ਦੇਖਿਆ ਕਿ ਜਦੋਂ ਬੰਦਾ ਖਾਲਸ ਤਨ ਅੱਲਾ ਪਾਗ ਦੀ ਜ਼ਾਤ ਦਾ ਵਾਹੇ ਗੁਰੂ ਦੀ ਜ਼ਾਤ ਦਾ ਬਣ ਜਾਂਦਾ ਨਾ ਤੇ ਉਹਨੀਆਂ ਸਾਰੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਤੁਹਾਨੂੰ ਹਰਸ਼ ਹੈ ਬਗੈਰ ਮੰਗੇ ਮਿਲ ਜਾਂਦੀ ਹੈ ਤੇ ਇਸ ਕਰਕੇ ਵੀਰੋ ਤੁਹਾਨੂੰ ਸਾਰਨੇ ਚਾਹੀਦਾ ਕਿ ਅੱਲਾ ਪਾਕ ਦੀ ਜ਼ਾਤ ਦਾ ਵਾਹਿਗੁਰੂ ਦੀ ਜ਼ਾਤ ਦਾ ਹਰ ਟਾਈਮ ਜ਼ਿਕਰ ਕਰਦੇ ਰਹੋ ਤੇ ਉਹਦਾ ਸ਼ੁਕਰ ਕਰਦੇ ਰਹੋ ਤੇ ਦੂਸਰਾ ਇਨਸਾਨੀਅਤ ਦਾ ਭਲਾ ਕਰਦੇ ਰਹੋ ਜਿੰਨਾ ਤੁਸੀਂ ਇਨਸਾਨੀਅਤ ਦਾ ਭਲਾ ਕਰੋਗੇ ਉਨਾ ਹੀ ਤੁਹਾਡਾ ਭਲਾ ਆਏਗਾ ਅੱਲਾ ਪਾਕ ਦੀ ਜ਼ਾਤ ਵਾਹਿਗੁਰੂ ਉਹਨੇ ਤੁਹਾਡੀਆਂ ਮੁਸ਼ਕਲਾਂ ਆਸਾਨ ਕਰਨਗੇ ਤੁਹਾਡੇ ਉੱਤੇ ਰਹਿਮਤ ਹੋ ਜਾਏਗੀ ਰਜ਼ਕ ਦੀ ਬਰਕਤ ਹੀ ਬਰਕਤ ਹੋ ਜਾਏਗੀ ਤੁਹਾਡੇ ਉੱਤੇ ਇਸ ਕਰਕੇ ਵੀਰੋ ਅੱਲਾ ਪਾਕ ਦੀ ਜ਼ਾਤ ਦਾ ਹਰ ਟਾਈਮ ਜ਼ਿਕਰ ਕਰਦੇ ਰਹੋ ਤੇ ਇਨਸਾਨਾਂ ਵਾਸਤੇ ਵਲਾਇ ਇਹਦਾ ਸਮਾਨ ਪੈਦਾ ਕਰਦੇ ਰਹੋ ਇਨਸਾਨਾਂ ਆ ਵਾਸਤੇ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਕਰਕੇ ਉਹਨਾਂ ਵਾਸਤੇ ਸਹਾਨੀਆਂ ਪੈਦਾ ਕਰਨ ਦੀ ਕੋਸ਼ਿਸ਼ ਕਰੋ ਬਾਕੀ ਵੀਰੋ ਤੁਸੀਂ ਦੱਸੋ ਕਿ ਤੁਹਾਨੂੰ ਸਾਡੀ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ رائے ਦਾ اظہار ਲਾਜ਼ਮੀ ਕਰਿਓ ਆਪਣਾ ਰਖੋ ਟੇਰ ਸਾਰਾ ਖਿਆਲ ਰੱਬ ਰੱਖਾ